ਸਾਬ ਦੇ ਜਿਹੜੇ ਯੋਧ ਨਸ਼ੇ ਵਿਰੁੱਧ ਮਹਿੰਮ ਹੈ ਉਹ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹ ਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਉਹਨਾਂ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਰੈਸਟ ਹੋਈ ਉਹ ਵਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਂ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹੱਲੀ ਦੇ ਵਿੱਚ ਰਹਿ ਰਿਹਾ ਆਰਮਜ਼ਟ ਦੇ ਹੈ ਐਨਡੀਪੀਐਸ ਅਕਤ ਦੇ ਥੈਫਟ ਦੇ ਸਨੇਚਿੰਗ ਦੇ ਔਰ NDPS ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨ EMPLOIED ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗਪਿਨ ਇਹਦੇ ਵਿੱਚ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲियस ਜੱਗਾ ਸ਼ੇਰਪੁਰ ਤੈਬਾਨ ਪਿੰਡ ਹੈ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜਰਜ ਹੈ ਫਾਜ਼ਲ ਕਾਚਾ ਸਿਟੀ ਖੰਨਾ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ NDPS ਐਕਟ ਤੇ ਆਰਮਜ਼ ਐਕਟ ਦੇ ਸੋ ਇਹ ਨੋਨ ਸਮਗਲਰ ਹੈ ਔਰ ਮੁਢਲੀ ਪੁੱਛ ਗਈ ਤੋ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਆ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿਣ ਤੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅਮਰਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉੱਥੇ ਇਹ ਹੈਂਡਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਂਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਅ ਗੱਲਬਾਤ ਤੋਂ ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਐ ਇਨਕਲੂਡਿੰਗ ਮੋਬਾਈਲ ਫੋਨ ਉੱਥੋਂ ਵੀ ਮਿਲੇ। ਸੋ ਸਰ ਕਿੰਨੇ ਸਮੇਂ ਤੋਂ ਰਿਐਕਟਰ ਸੀ ਤਾਂ ਕਿੰਨਾ ਕਨਸਾਈਨਮੈਂਟਾ ਹੁਣ ਅੱਗੇ ਸੇ ਚਾਈ। ਇਹ 4 ਕ ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਐ। ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰੇਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕੇ। ਸੋ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਗਪ੍ਰੀਤ ਐ ਭੱਜਿਆ ਹੋਇਆ। ਇਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਇਥੇ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂਹ ਰਹਿੰਦਾ ਹੈ ਔਰ ਉਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਲਰਜ਼ ਨਾਲ ਕੰਟੈਕਟ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਆ ਦੇ ਵਿੱਚ ਐਕਟਿਵ ਹੈ ਜਗਪ੍ਰੀਤ ਉਹਨੂੰ ਲੈ ਜਾ ਕੇ ਉਹ ਸਮਾਨ ਅਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾ ਏਰੀਆ ਚ ਮੁਕਦਮੇ ਦਰਜ ਨੇ ਹਾਂਜੀ ਕਿੰਨੇ ਬੰਦੇ ਦਾ ਗਰੁੱਪ ਆਇਆ ਜਿਹਨੇ ਕਿੰਨੇ ਬੰਦੇ ਦੋ ਬੰਦੇ ਸਾਹਮਣੇ ਆਏ ਕਿ ਬਾਕੀ ਜੱਪਰੀਤ ਦੀ ਇਨਟਰੋਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ ਉਹ ਉਹ ਕਰ ਰਹੇ ਆ ਜੀ ਉਸਤੇ ਵੀ ਅਸੀਂ ਕੰਮ ਕਰ ਰਹੇ ਆ ਹਾਂਜੀ ਜੋ ਵੀ ਪੁਲਿਸ ਨਾਲ ਕੰਟੈਕਟ ਕਰਾਂਗੇ ਜੀ ਅਜੇ ਤਾਂ ਲਾਲੂ ਰਹਿ ਰਿਹਾ ਏ ਉਥੇ ਵੀ ਇਹਦੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ CIA 3 ਤੁਹਾਨੂੰ ਇਹ ਟੀਮ ਨੂੰ ਦਿਲੀਬ ਮੁਬਾਰਕਬਾਦ ਦਿੰਨਾ ਜੀ ਸਰ ਇਹ ਜਿਹੜੀ ਜਿਹੜੀ ਉਹਨਾਂ ਨਾਲ ਚਲੂ ਹੋਈ ਤੀਜੀ ਜਿਹੜਾ ਨਵਾਂ ਆਕਰਸ਼ਿਤ ਲੇਟਸਟ ਹੈ ਜੀ ਹਾਂਜੀ ਇਹਦਾ ਜੂਗਰਲਸ ਪਾਸੇ ਕੋਈ ਚੱਲ ਰਿਹਾ ਬੇਸਿਕਲੀ ਤੁਹਾਨੂੰ ਪਤਾ ਹੀ ਇਹ ਦੇਖ ਲੈਂਦੇ ਜਿੱਥੇ ਥੋੜੀ ਬਥੀ ਓਪਨਿੰਗ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੀਆਂ ਸਕਿਉਰਿਟੀ ਫੋਰਸਸ ਵੀ ਬਿਜ਼ੀ ਹੈ ਤੇ ਕੁਝ ਉਹ ਏਰੀਆ ਵੀ ਇਨਐਕਸੈਸੀਬਲ ਹੋ ਗਿਆ ਸੀਗਾ ਉੱਥੋਂ ਇਹਨਾਂ ਫਾਇਦਾ ਲੈਂਦੇ ਰਿਹਾ ਸਰ ਸਾਡੇ ਕੋਲ ਮਾਲਵੇ ਵਿੱਚ ਕਾਫੀ ਸਾਨੂੰ ਦੱਸਿਆ ਜਾ ਰਿਹਾ ਕਿ ਐਕਟਿਵ ਹਾਂਜੀ ਪੋਲਿਟਿਕ ਗ੍ਰਿਫਟ ਕਿੰਨੇ ਚੱਲ ਤੋਂ ਬਾਅਦ ਹੈ ਤੇ 2023 ਤੋਂ ਉਹਦੇ ਖਿਲਾਫ ਮਕਦਮੇ ਦਰਜ ਨੇ ਜਿਵੇਂ ਪੁਰਾਣਾ ਪਰ ਰਿਕਾਰਡ ਦੇ ਹੋਏ 21 'ਚ ਵੀ ਪਰਚਾ ਦਰਜ ਹੈ 21 'ਚ ਦੋ ਪਰਚੇ ਆ 23 'ਚ ਆ ਫਿਰ ਹੁਣ 25 'ਚ ਵੀ ਲੇਟਸ ਹੈਗਾ ਸਭਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਜਗਪ੍ਰੀਤ ਹੈ 24 ਤੇ 25 ਤੋਂ ਹੋਇਆ ਯਾਸੀਨ ਦੇ ਖਿਲਾਫ ਲੜੇ ਪੁਰਾਣੇ ਮਕਦਮੇ ਤੁਹਾਨੂੰ ਦੱਸੇ ਹੋਏ ਇਹ ਕਹੀਏ ਥੈਂਕ ਯੂ ਜੀ